ਜੀ ਹਾਂ ਦੋਸਤੋ, ਤੁਸੀਂ ਬਿਲਕੁਲ ਸਹੀ ਪੜ੍ਹ ਕੇ ਆ ਰਹੇ ਹੋ। ਬਿਜਲੀ ਵਿਭਾਗ ਦੇ ਨਿੱਜੀਕਰਨ ਹੁਣ ਹੋਣੇ ਸ਼ੁਰੂ ਹੋ ਚੁੱਕੇ ਹਨ। ਬਿਜਲੀ ਵਿਭਾਗ ਯਾਨੀ ਕਿ ਪ੍ਰਾਈਵੇਟ ਹੋਣਾ ਸ਼ੁਰੂ ਹੋ ਚੁੱਕਿਆ ਹੈ। ਤੁਸੀਂ ਇੱਥੇ ਦੇਖ ਸਕਦੇ ਹੋ, ਹੁਣ ਪੰਜਾਬ ਦੇ ਵਿੱਚ ਵੀ ਬਿਜਲੀ ਵਿਭਾਗ ਨੂੰ ਨਿੱਜੀਕਰਨ ਦਾ ਇੱਥੇ ਬਣਾਉਣ ਦਾ ਫੈਸਲਾ ਲਿਆ ਜਾ ਰਿਹਾ ਹੈ। ਜਿੱਦਾਂ ਕਿ ਆਪਾਂ ਸੁਣਦੇ ਆ ਰਹੇ ਹਾਂ ਕਿ ਪਹਿਲਾਂ ਆਪਾਂ ਅਦਰ ਸਟੇਟਾਂ ਦੇ ਵਿੱਚ ਦੇਖਦੇ ਆ ਰਹੇ ਹਾਂ ਕਿ ਬਿਜਲੀ ਪ੍ਰਾਈਵੇਟ ਹੋ ਚੁੱਕੀ ਹੈ। ਹੁਣ ਪੰਜਾਬ ਦੇ ਵਿੱਚ ਵੀ ਬਿਜਲੀ ਮਹਿਕਮੇ ਨੂੰ ਪ੍ਰਾਈਵੇਟ ਕਰਨ ਦੇ ਹੱਕ ਵਿੱਚ ਸਰਕਾਰ ਤੁਲ ਆਈ ਹੈ। ਤੁਸੀਂ ਇੱਥੇ ਦੇਖ ਸਕਦੇ ਹੋ, ਇਹ ਪੋਸਟ ਜੋ ਕਿ ਤੁਸੀਂ ਖਬਰ ਦੇਖ ਰਹੇ ਹੋ, ਇਹ ਚੰਡੀਗੜ੍ਹ ਦੀ ਹੈ। ਚੰਡੀਗੜ੍ਹ ਦੇ ਵਿੱਚ ਹੁਣ ਨਿੱਜੀਕਰਨ ਨੂੰ ਅਪਣਾਉਣ ਦਾ ਫੈਸਲਾ ਲਿਆ ਗਿਆ ਹੈ, ਲੇਕਿਨ ਨਿੱਜੀਕਰਨ ਨੂੰ ਨਾ ਅਪਣਾਉਣ ਦੇ ਕਾਰਨ ਵਿੱਚ ਲੋਕਾਂ ਵਿੱਚ ਵੀ ਹੁਣ ਰੋਸ ਪ੍ਰਦਰਸ਼ਨ ਆ ਗਿਆ ਹੈ ਕਿ ਲੋਕ ਵੀ ਚਾਹੁੰਦੇ ਹਨ ਕਿ ਇਹ ਮਹਿਕਮਾ ਪ੍ਰਾਈਵੇਟ ਨਹੀਂ ਹੋਣਾ ਚਾਹੀਦਾ, ਬਿਜਲੀ ਪ੍ਰਾਈਵੇਟ ਨਹੀਂ ਹੋਣੀ ਚਾਹੀਦੀ। ਕਿਤੇ ਨਾ ਕਿਤੇ ਲੋਕਾਂ ਨੂੰ ਵੀ ਲੱਗ ਰਿਹਾ ਹੈ ਕਿ ਜੇਕਰ ਇਹ ਹੁਣ ਪ੍ਰਾਈਵੇਟ ਹੋ ਗਿਆ ਤਾਂ ਇੱਥੇ ਚੱਲ ਕੇ ਇਹਨਾਂ ਨੂੰ ਵੀ ਨੁਕਸਾਨ ਹੋਏਗਾ। ਜਿਵੇਂ ਕਿ ਦੋਸਤੋ ਤੁਹਾਨੂੰ ਪਤਾ ਹੈ, ਇੱਕ ਤਾਂ ਨੌਕਰੀ ਖਤਰੇ ਵਿੱਚ ਜਾ ਰਹੀ ਹੈ, ਦੂਸਰਾ ਇੱਥੇ ਆਮ ਲੋਕਾਂ ਨੂੰ ਵੀ ਇੱਥੇ ਪ੍ਰੋਬਲਮ ਆਏਗੀ, ਇੱਥੇ ਉਹਨਾਂ ਨੂੰ ਵੀ ਮੁਸ਼ਕਿਲ ਆਏਗੀ। ਕਿਉਂ ਆਏਗੀ? ਕਿਉਂਕਿ ਜੇਕਰ ਬਿਜਲੀ ਮਹਿਕਮਾ ਪ੍ਰਾਈਵੇਟ ਹੋ ਜਾਂਦਾ ਹੈ, ਨਿੱਜੀਕਰਨ ਹੋ ਜਾਂਦਾ ਹੈ, ਤਾਂ ਇਹਨਾਂ ਨੂੰ ਬਿਜਲੀ ਕਿਸ ਦਰ ਤੇ ਮਿਲ ਸਕਦੀ ਹੈ ਉਸ ਦਾ ਕੋਈ ਅੰਦਾਜ਼ਾ ਨਹੀਂ ਲਗਾ ਸਕਦਾ। ਪ੍ਰਾਈਵੇਟ ਕੰਪਨੀਆਂ ਕਿਸ ਹੱਦ ਤੱਕ ਜਾ ਸਕਦੀਆਂ ਹਨ, ਉਹ ਕੋਈ ਵੀ ਨਹੀਂ ਜਾਣੂ। ਇੱਥੇ ਤੁਸੀਂ ਦੇਖ ਸਕਦੇ ਹੋ, ਪਹਿਲਾਂ ਮੁਲਾਜ਼ਮਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਹਨ ਲਗਾਤਾਰ ਕਿ ਬਿਜਲੀ ਮਹਿਕਮਾ ਜੋ ਕਿ ਨਹੀਂ ਨਿੱਜੀਕਰਨ ਦੇ ਹੱਕ ਵਿੱਚ ਜਾਣਾ ਚਾਹੀਦਾ, ਨਹੀਂ ਲੋਕਾਂ ਨੂੰ ਇੱਥੇ ਜਿਹੜਾ ਕਿ ਮੁਸ਼ਕਿਲ ਦੇ ਵਿੱਚ ਫਸਣਾ ਚਾਹੀਦਾ। ਤੁਸੀਂ ਇੱਥੇ ਦੇਖ ਸਕਦੇ ਹੋ, ਇਹ ਪੋਸਟ ਹੈ ਜਿਸ ਦੇ ਵਿੱਚ ਪਹਿਲਾਂ ਤਾਂ ਮੁਲਾਜ਼ਮਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਲਗਾਤਾਰ। ਕਿ ਤੁਸੀਂ ਦੇਖ ਸਕਦੇ ਹੋ ਇੱਥੇ ਹੁਣ ਚੰਡੀਗੜ੍ਹ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇੱਥੇ ਤੁਸੀਂ ਇੱਥੇ ਦੇਖ ਸਕਦੇ ਹੋ ਇਹ ਖਬਰ ਹੈ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਕੱਤੀ ਦਸੰਬਰ ਦੇ ਵਿੱਚ ਚੰਡੀਗੜ੍ਹ ਜਿਹੜੀ ਬਿਜਲੀ ਵਿਭਾਗ ਹੈ, ਉਹ ਇੱਕ ਪ੍ਰਾਈਵੇਟ ਕੰਪਨੀ ਹੈ ਜੋ ਕਿ ਕਲਕੱਤਾ ਦੀ ਹੈ, ਉਹਦੇ ਹੱਕ ਵਿੱਚ ਉਹਦੇ ਹੱਥ ਵਿੱਚ ਇੱਥੇ ਦੇਣ ਜਾ ਰਹੇ ਹਨ। ਤੁਸੀਂ ਦੇਖ ਸਕਦੇ ਹੋ ਬਿਆਲੀ ਹਜ਼ਾਰ ਮੁਲਾਜ਼ਮ ਇੱਥੇ ਪਰੇਸ਼ਾਨ ਹਨ, ਜਿਹੜੇ ਕਿ ਤੁਸੀਂ ਚੰਡੀਗੜ੍ਹ ਦੇ ਇਰਦ ਗਿਰਦ ਜਾਂ ਫਿਰ ਤੁਸੀਂ ਇੱਦਾਂ ਲਾ ਲਓ ਕਿ ਪੰਜਾਬ ਦੇ ਸਾਰੇ ਵਸਨੀਕ ਹਨ, ਜੋ ਕਿ ਇੱਥੇ ਇੱਕ ਤਾਂ ਉਹਨਾਂ ਦੀ ਨੌਕਰੀ ਜਾਏਗੀ, ਦੂਸਰਾ ਉਹਨਾਂ ਨੂੰ ਇੱਕ ਇਹ ਵੀ ਪ੍ਰੋਬਲਮ ਆਏਗੀ ਕਿ ਉਹਨਾਂ ਨੂੰ ਕਿਸ ਦਰ ਤੇ ਲਗਾਇਆ ਜਾਵੇਗਾ। ਇੱਕ ਹੋਰ, ਜੇਕਰ ਉਹ ਹੁਣ ਨਿੱਜੀਕਰਨ ਦੇ ਵਿੱਚ ਹੱਕ ਵਿੱਚ ਆ ਜਾਂਦੇ ਹਨ ਤਾਂ ਉਹਨਾਂ ਨੂੰ ਤਨਖਾਹਾਂ ਕਿਸ ਹਿਸਾਬ ਤੇ ਮਿਲਣਗੀਆਂ ਤੇ ਉਹਨਾਂ ਨੂੰ ਕਿਸ ਕੰਮ ਦੇ ਅਦਾਰੇ ਵਿੱਚ ਰੱਖਿਆ ਜਾਵੇਗਾ, ਕਿੰਨਾ ਕੰਮ ਲਿਆ ਜਾਵੇਗਾ ਉਹਨਾਂ ਕੋਲੋਂ, ਲਗਾਤਾਰ ਕੰਮ ਲਿਆ ਜਾਵੇਗਾ ਜਾਂ ਫਿਰ ਉਹਨਾਂ ਨੂੰ ਡਿਊਟੀ ਤੇ ਲਗਾਤਾਰ ਹੀ ਬੰਦੇ ਰਹਿਣਾ ਪਵੇਗਾ। ਯਾਨੀ ਕਿ ਉਹ ਹੁਣ ਜੇਕਰ ਨਿੱਜੀਕਰਨ ਦੇ ਹੱਕ ਵਿੱਚ ਆਉਂਦੇ ਹਨ ਤਾਂ ਇੱਥੇ ਉਹਨਾਂ ਨੂੰ ਜਿਹੜਾ ਕਿ ਪਹਿਲਾਂ ਉਹ ਆਪਣਾ ਜਿਹੜਾ ਕਿ ਅੱਠ ਘੰਟੇ ਹੀ ਡਿਊਟੀ ਕਰਦੇ ਸਨ, ਲੇਕਿਨ ਪ੍ਰਾਈਵੇਟ ਹੋਣ ਦੇ ਤਰਫ ਤੋਂ ਉਹਨਾਂ ਨੂੰ ਪਤਾ ਨਹੀਂ ਕਿੰਨੀ ਦੇਰ ਤੱਕ ਡਿਊਟੀ ਕਰਨੀ ਪੈ ਸਕਦੀ ਹੈ। ਇੱਥੇ ਵੀ ਤੁਸੀਂ ਦੇਖ ਸਕਦੇ ਹੋ ਮੁਲਾਜ਼ਮਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਲੇਕਿਨ ਦੋਸਤੋ ਹੁਣ ਫਿਰ ਅੱਜ ਦੀ ਇੱਕ ਨਿਊਜ਼ ਦੇ ਵਿੱਚ ਤੁਸੀਂ ਦੇਖੋਗੇ ਕਿ ਆਮ ਲੋਕਾਂ ਨੇ ਵੀ ਇੱਥੇ ਕੈਂਡਲ ਮਾਰਚ ਕੀਤਾ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕੈਂਡਲ ਮਾਰਚ ਦੇ ਵਿੱਚ ਇਹ ਕੀਤਾ ਕਿ ਤੁਸੀਂ ਇੱਥੇ ਨਿੱਜੀਕਰਨ ਨੂੰ ਨਾ ਅਪਣਾਓ। ਤੁਸੀਂ ਦੇਖ ਸਕਦੇ ਹੋ ਯੂਟੀ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਬਿਜਲੀ ਵਿਭਾਗ ਦੇ ਨਿੱਜੀਕਰਨ ਸੰਬੰਧ ਹੁਣ ਚੰਡੀਗੜ੍ਹ ਦੇ ਲੋਕਾਂ ਵਿੱਚ ਵੀ ਰੋਸ ਪੈਦਾ ਹੋ ਗਿਆ ਹੈ, ਜਿਸ ਦੇ ਚਲਦਿਆਂ ਆਮ ਲੋਕ ਵੀ ਅੱਜ ਨਿੱਜੀਕਰਨ ਦੇ ਖਿਲਾਫ ਸੜਕਾਂ ਤੇ ਉਤਰ ਆਏ ਹਨ। ਇਸ ਸੰਬੰਧੀ ਅੱਜ ਸੈਕਟਰ ਸਤਾਰਾਂ ਦੇ ਪਲਾਜ਼ਾ ਮਾਰਕੀਟ ਵਿੱਚ ਨੌਜਵਾਨ ਕਿਸਾਨ ਏਕਤਾ, ਵਾਲਮੀਕੀ ਧਰਮਿਕ ਸਮਾਜ ਚੰਡੀਗੜ੍ਹ, ਪੇਂਡੂ ਸੰਘਰਸ਼ ਕਮੇਟੀ ਅਤੇ ਤਰਕਸ਼ੀਲ ਸੁਸਾਇਟੀ ਚੰਡੀਗੜ੍ਹ ਸਮੇਤ ਹੋਰ ਜਥੇਬੰਦੀਆਂ ਵੱਲੋਂ ਰੋਸ ਮੁਜ਼ਾਹਰਾ ਕੀਤਾ ਗਿਆ ਅਤੇ ਮੋਮਬੱਤੀ ਮਾਰਚ ਕੀਤਾ ਗਿਆ। ਉਕਤ ਜਥੇਬੰਦੀਆਂ ਨੇ ਲੋਕਾਂ ਨੂੰ ਮੋਮਬੱਤੀਆਂ ਬਾਲ ਕੇ ਸੁਨੇਹਾ ਦਿੱਤਾ ਕਿ ਜੇਕਰ ਚੰਡੀਗੜ੍ਹ ਵਿੱਚ ਬਿਜਲੀ ਪ੍ਰਾਈਵੇਟ ਹੱਥਾਂ ਵਿੱਚ ਚਲੀ ਗਈ ਤਾਂ ਮੁੜ ਤੋਂ ਉਹਨਾਂ ਨੂੰ ਮੋਮਬੱਤੀਆਂ ਬਾਲ ਕੇ ਗੁਜ਼ਾਰਾ ਕਰਨਾ ਪਵੇਗਾ। ਇਸ ਮੌਕੇ ਨੌਜਵਾਨ ਕਿਸਾਨ ਏਕਤਾ ਦੇ ਪ੍ਰਧਾਨ ਕਿਰਪਾਲ ਸਿੰਘ ਨੇ ਕਿਹਾ ਕਿ ਕਿਸੇ ਵੀ ਕੀਮਤ ਤੇ ਚੰਡੀਗੜ੍ਹ ਦਾ ਬਿਜਲੀ ਵਿਭਾਗ ਨਿੱਜੀ ਹੱਥਾਂ ਵਿੱਚ ਜਾਣ ਨਹੀਂ ਦਿੱਤਾ ਜਾਵੇਗਾ। ਉਹਨਾਂ ਦੀ ਜਥੇਬੰਦੀ ਹਰ ਥਾਂ ਤੋਂ ਇਸ ਨਿੱਜੀਕਰਨ ਦਾ ਵਿਰੋਧ ਕਰੇਗੀ। ਉਹਨਾਂ ਐਲਾਨ ਕੀਤਾ ਕਿ ਇਹ ਰੋਸ ਮਾਰਚ ਚੰਡੀਗੜ੍ਹ ਵਿੱਚ ਹਰ ਰੋਜ਼ ਸ਼ਾਮ ਨੂੰ ਹੋਇਆ ਕਰੇਗਾ, ਜਿਸ ਦੇ ਚਲਦਿਆਂ ਹਲਕੇ ਵੀ ਇਸੇ ਤਰ੍ਹਾਂ ਹੀ ਰੋਸ ਮਾਰਚ ਸੈਕਟਰ ਪੰਦਰਾਂ ਦੀ ਪਲੇਟ ਮਾਰਕੀਟ ਵਿੱਚ ਕੀਤਾ ਜਾਵੇਗਾ। ਤੁਸੀਂ ਦੇਖ ਸਕਦੇ ਹੋ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਚੰਡੀਗੜ੍ਹ ਦੇ ਵਿੱਚ ਲੋਕਾਂ ਵੱਲੋਂ ਇੱਕ ਤਾਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਦੂਸਰਾ ਮੁਲਾਜ਼ਮਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਾਂ ਤੁਸੀਂ ਵੀ ਇਸ ਵੀਡੀਓ ਦੇ ਵਿੱਚ ਵੱਧ ਤੋਂ ਵੱਧ comment ਕਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਦੇ ਨਾਲ ਸ਼ੇਅਰ ਕਰੋ ਕਿ ਜੇਕਰ ਬਿਜਲੀ ਵਿਭਾਗ ਪੰਜਾਬ ਦੇ ਵਿੱਚ ਵੀ ਇੱਦਾਂ ਨਿੱਜੀਕਰਨ ਹੱਕ ਵਿੱਚ ਚਲਾ ਗਿਆ ਤਾਂ ਲੋਕ ਪਰੇਸ਼ਾਨ ਹੋ ਜਾਣਗੇ। ਆਮ ਲੋਕ ਤਾਂ ਪਰੇਸ਼ਾਨ ਹੋਣਗੇ, ਨਾਲ ਜਿਹੜੇ ਹੁਣ ਜਿਹੜੀਆਂ ਨੌਕਰੀਆਂ ਮਿਲਣੀਆਂ ਨੇ ਆਮ ਲੋਕਾਂ ਨੂੰ, ਅੱਗੇ ਚੱਲ ਕੇ ਉਹਨਾਂ ਦੇ ਹੱਕਾਂ ਵਿੱਚ ਨੌਕਰੀਆਂ ਵੀ ਉਹਨਾਂ ਤੋਂ ਚਲੀਆਂ ਜਾਣਗੀਆਂ। ਤਾਂ ਕਿਤੇ ਨਾ ਕਿਤੇ ਚੱਲ ਕੇ ਇਹ ਬਹੁਤ ਬੁਰਾ ਹੋ ਰਿਹਾ ਹੈ ਪੰਜਾਬ ਨਾਲ। ਜੇਕਰ ਪੰਜਾਬ ਦੇ ਵਿੱਚ ਵੀ ਇੱਦਾਂ ਹੋ ਗਿਆ ਤਾਂ ਪੰਜਾਬ ਕਿੱਥੇ ਜਾਏਗਾ? ਤਾਂ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਵਿੱਚ ਖੇਤੀਬਾੜੀ ਦੇ ਵੀ ਤਰਫ ਤੋਂ ਲੋਕਾਂ ਨੂੰ ਇੱਥੇ ਬਿੱਲ ਆਉਣਾ ਸਟਾਰਟ ਹੋ ਜਾਏਗਾ ਜੇਕਰ ਪ੍ਰਾਈਵੇਟ ਜਾਏਗਾ ਤਾਂ। ਯਾਨੀ ਕਿ ਪਹਿਲਾਂ ਕਿਸੇ ਦਰ 'ਤੇ ਘੱਟ ਕੀਮਤ 'ਤੇ ਆਪਾਂ ਨੂੰ ਬਿਜਲੀ ਮਿਲ ਰਹੀ ਹੈ, ਲੇਕਿਨ ਪ੍ਰਾਈਵੇਟ ਦੇ ਹੱਕਾਂ ਵਿੱਚ ਜਾਂਦੀ ਹੈ ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਪਤਾ ਨਹੀਂ ਕਿਸ ਦਰ 'ਤੇ ਆਪਾਂ ਨੂੰ ਬਿਜਲੀ ਮਿਲੇਗੀ। ਤਾਂ ਇਸ ਨੂੰ ਚਲਦਿਆਂ ਹੋਇਆਂ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਨਾਲ ਸ਼ੇਅਰ ਕਰੋ ਤੇ ਉਹਨਾਂ ਨੂੰ ਜਾਗਰੂਕ ਕਰੋ ਕਿ ਇੱਦਾਂ ਨਹੀਂ ਹੋਣ ਦੇਣਾ। ਜੋ ਵੀ ਚੰਡੀਗੜ੍ਹ ਦੇ ਵਿੱਚ ਰਹਿ ਰਹੇ ਹਨ ਉਹਨਾਂ ਤੱਕ ਵੀ ਇਸ ਵੀਡੀਓ ਨੂੰ ਪਹੁੰਚਾਓ ਤੇ ਲੋਕ ਜੋ ਧਰਨਿਆਂ 'ਤੇ ਬੈਠੇ ਹਨ ਜਾਂ ਫਿਰ ਕੈਂਡਲ ਮਾਰਚ ਕਰ ਰਹੇ ਹਨ, ਵੱਧ ਤੋਂ ਵੱਧ ਗਿਣਤੀ ਵਿੱਚ ਰੋਸ ਪ੍ਰਦਰਸ਼ਨ ਕਰਾਓ ਤਾਂ ਜੋ ਇਸ ਨੂੰ ਰੋਕਿਆ ਜਾ ਸਕੇ। ਤਾਂ ਇੱਦਾਂ ਦੀ ਅਪਡੇਟ ਲਈ ਜੁੜੋ ਸਾਡੇ ਚੈਨਲ ਦੇ ਨਾਲ। ਅਗਲੀ ਵੀਡੀਓ ਦੇ ਵਿੱਚ ਕੁਝ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਇਸ ਅਪਡੇਟ ਦੇ ਵਿੱਚ ਇੰਨਾ ਹੀ। ਜੈ ਹਿੰਦ ਸਾਥੀਓ।